ਹਾਂਜੀ ਦੋਸਤੋ, ਅੱਜ ਗੁਰਨੈਬ ਸਾਜਨ ਉਹਨਾਂ ਦੀ ਕਿਤਾਬ ਸਿਮਰਨ, ਉਹਦੇ ਵਿੱਚੋਂ ਜੋ ਮੇਰੇ ਮਨਪਸੰਦ ਉਹਨਾਂ ਦੀ ਜੋ ਵਾਰਤਕ ਤੌਰ 'ਤੇ ਲਿਖੀ ਗਈ ਇਹ ਕਹਾਣੀ ਡਾਕਟਰ ਰੰਗੀਲਾ ਰਾਮ ਮੈਨੂੰ ਬਹੁਤ ਪਸੰਦ ਆਈ। ਸੋ ਮੈਂ ਸੋਚਿਆ ਕਿ ਤੁਹਾਡੇ ਵੀ ਸਨਮੁਖ ਕਰਦਾ ਜਾਵਾਂ। ਸਾਜਨ ਲਿਖਦੇ ਹਨ, ਮੈਨੂੰ ਤੇਜ਼ ਬੁਖਾਰ ਹੋ ਗਿਆ ਸੀ। ਬੁਖਾਰ ਸਿਰ ਨੂੰ ਜਿਉਂ ਹੀ ਚੜ੍ਹਦਾ ਤਾਂ ਸਿਰ ਲਗਾਤਾਰ ਦਰਦ ਕਰਦਾ ਰਹਿੰਦਾ। ਲੱਤਾਂ ਚੱਲਣ ਤੋਂ ਜਵਾਬ ਦੇ ਗਈਆਂ ਸਨ। ਖਾਣਾ ਪੀਣਾ ਛੱਡ ਦਿੱਤਾ ਸੀ। ਮੇਰੀ ਜੀਵਨ ਸਾਥਣ ਚਿੰਤਤ ਸੀ ਕਿ ਪਿਛਲੇ ਸਾਲ ਵੀ ਬੁਖਾਰ ਚੜ੍ਹਿਆ ਸੀ, ਇੰਨਾ ਵਾਧਾ ਵੱਧ ਗਿਆ ਸੀ ਕਿ ਐਤਕੀ ਵੀ ਉਹੀ ਉਸੇ ਤਰ੍ਹਾਂ ਦਾ ਬੁਖਾਰ ਨਾ ਹੋਵੇ। ਮੈਨੂੰ ਰਾਤ ਸਮੇਂ ਮਿਰਗੀ ਦੇ ਦੌਰੇ ਪੈ ਗਏ ਸਨ, ਜਿਸ ਕਰਕੇ ਮੈਨੂੰ ਬਠਿੰਡੇ ਸ਼ਹਿਰ ਵਿੱਚ ਚੌਵੀ ਘੰਟੇ ਵੈਂਟੀਲੇਟਰ 'ਤੇ ਰੱਖਿਆ ਗਿਆ, ਯਾਨੀ ਕਿ ਨਕਲੀ ਆਕਸੀਜਨ ਦੇ ਸਾਹ ਦਿੱਤੇ ਗਏ। ਉੱਥੇ ਹਸਪਤਾਲ ਦੇ ਬੈੱਡ ਦੇ ਉੱਤੇ ਹੀ ਮੈਨੂੰ ਫਿਰ ਇੱਕ ਦੌਰਾ ਪਿਆ, ਜਿਸ ਕਾਰਨ ਮੈਂ ਡਿੱਗਿਆ ਅਤੇ ਮੇਰੇ ਆਪਣੇ ਵਜ਼ਨ ਨਾਲ ਹੀ ਮੇਰਾ ਮੋਢਾ ਟੁੱਟ ਗਿਆ ਅਤੇ ਹੱਡੀ ਟੁੱਟ ਕੇ ਅੰਦਰ ਧਸ ਗਈ। ਉਦੋਂ ਮੇਰੇ ਮੋਢੇ ਦੇ ਆਪਰੇਸ਼ਨ 'ਤੇ ਵੀ ਮੋਟੀ ਰਕਮ ਖਰਚ ਹੋਈ, ਜੋ ਅੱਜ ਵੀ ਮੈਂ ਦਰਦ ਹੰਢਾ ਰਿਹਾ ਹਾਂ। ਮੇਰੀ ਮਾਤਾ ਅਤੇ ਮੇਰੀ ਜੀਵਨ ਸਾਥਣ ਨੇ ਮੈਨੂੰ ਸ਼ਹਿਰ ਦੇ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਕਿਹਾ ਤਾਂ ਮੈਂ ਨਾਂਹ ਕਰ ਦਿੱਤੀ, ਕਿਉਂਕਿ ਮੈਂ ਵੱਡੇ ਹਸਪਤਾਲ ਦੀ ਪਹਿਲਾਂ ਹੀ ਕਰਵਾਈ ਲੁੱਟ ਨਹੀਂ ਸੀ ਭੁੱਲਿਆ। ਮੇਰੇ ਨੇੜਲੇ ਪਿੰਡ ਦੇ ਡਾਕਟਰ ਰੰਗੀਲਾ ਰਾਮ ਜੀ ਨੂੰ ਜਦੋਂ ਮੈਂ ਆਪਣਾ ਹਾਲ ਦੱਸਿਆ ਤਾਂ ਡਾਕਟਰ ਕਹਿੰਦਾ, ਯਾਰ ਅਜੇ ਵੀ ਵੇਲਾ ਹੈ, ਵੇਲੇ ਸਿਰ ਯਾਦ ਕਰ ਲਿਆ। ਪਿਛਲੇ ਸਾਲ ਐਵੇਂ ਬੁਖਾਰ 'ਚ ਹੀ ਵਾਧਾ ਵਧਾ ਲਿਆ ਸੀ। ਮੈਂ ਸਵੇਰੇ ਪੰਜ ਵਜੇ ਆ ਰਿਹਾ ਹਾਂ, ਤਿਆਰ ਰਹੀਂ। ਮੈਂ ਡਾਕਟਰ ਰੰਗੀਲਾ ਰਾਮ ਜੀ ਨੂੰ ਅੱਠ ਕੁ ਵਜੇ ਆਉਣ ਲਈ ਕਿਹਾ। ਦੂਜੇ ਦਿਨ ਡਾਕਟਰ ਨੇ ਆਪਣਾ ਸਹਾਇਕ ਮੈਨੂੰ ਲੈਣ ਲਈ ਭੇਜ ਦਿੱਤਾ। ਮੈਂ ਜਿਉਂ ਹੀ ਡਾਕਟਰ ਰੰਗੀਲਾ ਰਾਮ ਜੀ ਦੇ ਕਲੀਨਿਕ ਨੁਮਾ ਸਿਆਸੀ ਦਫ਼ਤਰ ਵਿੱਚ ਕਦਮ ਰੱਖਿਆ ਤਾਂ ਡਾਕਟਰ ਕਹਿੰਦਾ, ਯਾਰ ਫਿਕਰ ਨਾ ਕਰ, ਤੈਨੂੰ ਦੋ ਤਿੰਨ ਦੋ ਤਿੰਨ ਦਿਨਾਂ ਵਿੱਚ ਠੀਕ ਕਰ ਦੂੰ। ਮੇਰੇ ਸਿਰ ਵਿੱਚ ਇੰਨਾ ਦਰਦ ਹੋ ਰਿਹਾ ਸੀ ਕਿ ਜਦ ਡਾਕਟਰ ਨੇ ਬਲੱਡ ਪ੍ਰੈਸ਼ਰ, ਨਬਜ਼ ਵੇਖ ਕੇ ਜਾਂਚ ਕੀਤੀ ਤਾਂ ਬੁਖਾਰ ਬਹੁਤ ਜ਼ਿਆਦਾ ਸੀ। ਮੇਰੇ ਕੁਝ ਖੂਨ ਦੇ ਟੈਸਟ ਕੀਤੇ ਅਤੇ ਟਾਈਫਾਇਡ ਸਿਖਰਾਂ 'ਤੇ ਸੀ। ਸਮਾਂ ਨਾ ਗਵਾਉਂਦਿਆਂ ਮੇਰਾ ਇਲਾਜ ਸ਼ੁਰੂ ਕਰ ਦਿੱਤਾ। ਡਾਕਟਰ ਰੰਗੀਲਾ ਰਾਮ ਜੀ ਨੇ ਮੈਨੂੰ ਸ਼ਾਮ ਤੱਕ ਮੰਜੇ ਤੋਂ ਉੱਠਣ ਜੋਗਾ ਕਰ ਲਿਆ।
ਆਪਣਿਆਂ ਤੋਂ ਵੱਧ ਕੇ ਸਮੇਂ ਸਿਰ ਦਵਾਈ ਦੇਣੀ, ਪਲ ਪਲ ਮੇਰਾ ਖਿਆਲ ਰੱਖਣਾ, ਕਿਤੇ ਪਾਣੀ ਪੁੱਛਣਾ, ਕਿਤੇ ਚਾਹ ਦੇਣੀ। ਮੈਂ ਦੋ ਤਿੰਨ ਦਿਨਾਂ ਤੋਂ ਰੋਟੀ ਨਹੀਂ ਸੀ ਖਾਧੀ। ਜਦੋਂ ਮੈਂ ਡਾਕਟਰ ਨੂੰ ਖਾਣ ਪੀਣ ਬਾਰੇ ਪੁੱਛਿਆ ਤਾਂ ਕਹਿੰਦਾ, ਯਾਰ ਰੋਟੀ ਰੱਜ ਕੇ ਖਾਵੀਂ, ਪਾਣੀ ਵੱਧ ਪੀਣਾ, ਤਰਬੂਜ ਖਾ ਲੈਣਾ। ਡਾਕਟਰ ਕਹਿੰਦਾ, ਯਾਰ ਪਹਿਲਾਂ ਡਾਕਟਰ ਮਰੀਜ਼ ਨੂੰ ਰੋਟੀ ਬੰਦ ਕਰਵਾ ਦਿੰਦੇ ਐ, ਜੇਕਰ ਰੋਟੀ ਛੱਡਤੀ ਫਿਰ ਬਿਮਾਰੀ ਨਾਲ ਲੜਨ ਦੀ ਤਾਕਤ ਕਿੱਥੋਂ ਰਹਿੰਦੀ ਹੈ। ਸ਼ਾਮ ਨੂੰ ਮੈਂ ਰੋਟੀ ਰੱਜ ਕੇ ਖਾਧੀ, ਬੁਖਾਰ ਘੱਟ ਸੀ। ਪਰ ਡਾਕਟਰ ਨੇ ਮੈਨੂੰ ਕਿਹਾ ਮੇਰੇ ਕੋਲ ਰਹਿ। ਮੈਂ ਜਾਣ ਲਈ ਜਿੱਦ ਕੀਤੀ ਤਾਂ ਡਾਕਟਰ ਨੇ ਕਿਹਾ, ਜੇਕਰ ਮੇਰੀ ਦਿੱਤੀ ਦਵਾਈ ਸਮੇਂ ਸਿਰ ਨਾ ਲਈ ਤਾਂ ਰਾਤ ਸਮੇਂ ਬੁਖਾਰ ਫਿਰ ਆਵੇਗਾ। ਮੈਂ ਦਵਾਈ ਲੈਣੀ ਭੁੱਲ ਗਿਆ ਸੀ। ਦੂਜੇ ਦਿਨ ਫਿਰ ਡਾਕਟਰ ਕੋਲ ਗਿਆ ਤਾਂ ਬੁਖਾਰ ਫਿਰ ਚੜ੍ਹ ਗਿਆ। ਦਵਾਈ ਸਮੇਂ ਸਿਰ ਦੇ ਦਿੰਦਾ ਤਾਂ ਬੁਖਾਰ ਨਾ ਚੜ੍ਹਦਾ। ਚਲੋ ਕੋਈ ਗੱਲ ਨਹੀਂ, ਫਿਰ ਬੋਤਲਾਂ ਅਤੇ ਟੀਕੇ ਲਾਉਣੇ ਆ। ਮੈਂ ਦੋ ਦਿਨ ਤੈਨੂੰ ਘਰ ਨਹੀਂ ਜਾਣ ਦਿੰਦਾ। ਮੈਂ ਰੰਗੀਲਾ ਰਾਮ ਜੀ ਦੀ ਗੱਲ ਮੰਨ ਗਿਆ। ਦੋ ਦਿਨ ਉਹਨਾਂ ਕੋਲ ਹੀ ਰਿਹਾ। ਤੀਜੇ ਦਿਨ ਮੈਂ ਬਿਲਕੁਲ ਤੰਦਰੁਸਤ ਸੀ। ਡਾਕਟਰ ਨੇ ਤਾਕੀਦ ਕੀਤੀ, ਹੁਣ ਪੰਜ ਛੇ ਦਿਨ ਘਰ ਆਰਾਮ ਕਰਨਾ, ਐਵੇਂ ਪੱਤਰਕਾਰੀ ਕਰਦਾ ਧੁੱਪੇ ਨੰਗੇ ਸਿਰ ਨਾ ਤੁਰਿਆ ਫਿਰੀਂ। ਡਾਕਟਰ ਰੰਗੀਲਾ ਰਾਮ ਜਿੱਥੇ ਇੱਕ ਸੂਝਵਾਨ ਡਾਕਟਰ ਹੈ, ਉੱਥੇ ਉੱਘਾ ਸਮਾਜ ਸੇਵੀ, ਸਿਆਸਤ ਵਿੱਚ ਅਕਾਲੀ ਪਾਰਟੀ ਸਮੇਂ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਸਿਹਤ ਸੇਵਾਵਾਂ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਵੀ ਹੈ। ਸਿਆਸਤ ਵਿੱਚ ਰਹਿ ਕੇ ਵੀ ਨਰੋਈ ਸੋਚ ਅਤੇ ਚੰਗਾ ਬੁਲਾਰਾ ਵੀ ਹੈ। ਜਦੋਂ ਵੀ ਉਸ ਦੇ ਇਲਾਕੇ ਵਿੱਚ ਮੁੱਖ ਮੰਤਰੀ ਤੋਂ ਲੈ ਕੇ ਕੋਈ ਵੀ ਲੀਡਰ ਆਉਂਦਾ ਹੈ, ਰੰਗੀਲਾ ਰਾਮ ਜੀ ਪੰਜਾਬੀ, ਹਿੰਦੀ, ਅੰਗਰੇਜ਼ੀ ਵਿੱਚ ਭਾਸ਼ਣ ਕਰਕੇ ਉਹਨਾਂ ਨੂੰ ਕੀਲ ਲੈਂਦਾ ਹੈ। ਡਾਕਟਰ ਰੰਗੀਲਾ ਰਾਮ ਕੋਲ ਡਿਗਰੀ ਅਤੇ ਯੋਗਤਾ ਦੇ ਨਾਲ ਨਾਲ ਆਪਣੇ ਪਿਤਾ ਦਾ ਵੀ ਅਸਰ ਹੈ, ਜੋ ਵਿਰਾਸਤ ਵਿੱਚ ਉਹਨਾਂ ਨੂੰ ਇਹ ਵੈਦਗੀ ਮਿਲੀ। ਬਚਪਨ ਤੋਂ ਹੀ ਆਪਣੇ ਪਿਤਾ ਜੋ ਵੈਦ ਸਨ, ਉਹਨਾਂ ਨਾਲ ਬਿਆਲੀ ਸਾਲ ਤੋਂ ਦਵਾ ਦਾਰੂ ਵਿੱਚ ਹੱਥ ਵੰਡਾਉਂਦਾ ਆ ਰਿਹਾ ਸੀ। ਵੱਡੇ ਵੱਡੇ ਡਾਕਟਰ ਵੀ ਕਬੂਲ ਕਰਦੇ ਸਨ ਕਿ ਰੰਗੀਲਾ ਰਾਮ ਕੋਲ ਸੱਚੀ ਮੁੱਚੀ ਤਜਰਬਾ ਹੈ। ਵੈਦ ਕਾਹਦਾ ਜੋ ਮਰਜ਼ ਨਾ ਪਛਾਣੇ। ਜਿਹੜਾ ਵੀ ਮਰੀਜ਼ ਉਸ ਦੇ ਕਲੀਨਿਕ, ਜੋ ਉਸ ਦੇ ਘਰ 'ਚ ਹੀ ਹੈ, ਵਿੱਚ ਆਉਂਦਾ ਹੈ, ਉਹ ਥੋੜ੍ਹੇ ਜਿਹੇ ਪੈਸਿਆਂ ਨਾਲ ਤੰਦਰੁਸਤ ਹੋ ਜਾਂਦਾ ਹੈ। ਰੰਗੀਲਾ ਰਾਮ ਦੂਜੇ ਡਾਕਟਰਾਂ ਵਾਂਗ ਉੱਕਾ ਹੀ ਲਾਲਚੀ ਨਹੀਂ। ਅਕਾਲ ਪੁਰਖ ਨੂੰ ਮੰਨਣ ਵਾਲਾ ਡਾਕਟਰ ਰੰਗੀਲਾ ਰਾਮ ਅਤੇ ਉਸ ਦੀ ਜੀਵਨ ਸਾਥਣ ਦਵਾਈ ਲੈਣ ਆਏ ਮਰੀਜ਼ ਨੂੰ ਚਾਹ ਪਾਣੀ ਦੇ ਨਾਲ ਨਾਲ ਗੁਰੂ ਦਾ ਲੰਗਰ, ਜੋ ਉਸ ਦੇ ਘਰ ਵਿੱਚ ਹਮੇਸ਼ਾ ਬਣਿਆ ਰਹਿੰਦਾ ਹੈ, ਛਕਾਉਂਦੇ ਹਨ। ਚਾਹ ਪਾਣੀ ਲੰਗਰ ਦਾ ਕੋਈ ਪੈਸਾ ਨਹੀਂ ਲੈਂਦੇ। ਕਹਿੰਦੇ ਨੇ ਅਸੀਂ ਕਹਿੰਦੇ ਨੇ ਅਸੀਂ ਕੌਣ ਹਾਂ ਕਿਸੇ ਨੂੰ ਖਵਾਉਣ ਵਾਲੇ? ਹਰ ਕੋਈ ਉਸ ਮਾਲਕ ਦਾ ਦਿੱਤਾ ਖਾਂਦਾ ਹੈ। ਕਈ ਵਾਰ ਤਾਂ ਗਰੀਬ ਮਰੀਜ਼ਾਂ ਨੂੰ ਦਵਾਈ ਵਾਸਤੇ ਪੈਸੇ ਵੀ ਪੱਲਿਓਂ ਦੇ ਦਿੰਦਾ ਹੈ ਅਤੇ ਮੁਫਤ ਸਲਾਹ ਵੀ ਦਿੰਦਾ ਹੈ। ਪਰ ਜੋ ਡਾਕਟਰ ਸਾਡੀ ਚੰਗੀ ਛਿੱਲ ਲਾਹੇ, ਅਸੀਂ ਉਹਨੂੰ ਵੱਡਾ ਡਾਕਟਰ ਮੰਨਦੇ ਹਾਂ। ਪਰ ਡਾਕਟਰ ਰੰਗੀਲਾ ਰਾਮ ਰੱਬ ਦਾ ਭੈ ਮੰਨਣ ਵਾਲਾ ਸ਼ਖਸ ਹੈ।
ਡਾਕਟਰ ਰੰਗੀਲਾ ਰਾਮ ਨੂੰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਰਾਜਸਥਾਨ ਵੱਲੋਂ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਡਾਕਟਰ ਰੰਗੀਲਾ ਰਾਮ ਗੁੱਗਾ ਮੈੜੀ ਦੇ ਮੇਲੇ 'ਤੇ ਲੰਮੇ ਅਰਸੇ ਤੋਂ ਯਾਤਰੀਆਂ ਨੂੰ ਮੁਫਤ ਦਵਾਈਆਂ ਅਤੇ ਸਿਹਤ ਸੇਵਾਵਾਂ ਦਿੰਦਾ ਆ ਰਿਹਾ ਹੈ। ਜੇ ਤੂੰ ਵੈਦ ਸੁ ਵੈਦ ਹੈ ਤਾਂ ਪਹਿਲਾਂ ਰੋਗ ਪਛਾਣ ਦੀ ਕਹਾਵਤ ਵਾਂਗ ਮਰੀਜ਼ ਦਾ ਚਿਹਰਾ ਪੜ੍ਹ ਕੇ ਬਿਮਾਰੀ ਦੱਸ ਦਿੰਦਾ ਹੈ। ਮੇਰੇ ਯਾਦ ਹੈ, ਜਦੋਂ ਮੈਂ ਆਪਣੇ ਬਾਪੂ ਜੀ ਨੂੰ ਡਾਕਟਰ ਰੰਗੀਲਾ ਰਾਮ ਜੀ ਕੋਲ ਲੈ ਕੇ ਆਇਆ ਤਾਂ ਕਲੀਨਿਕ ਦੀ ਜਾਂਚ ਦੌਰਾਨ ਹੀ ਉਹਨਾਂ ਨੇ ਦੱਸ ਦਿੱਤਾ ਕਿ ਬਾਪੂ ਜੀ ਨੂੰ ਸੱਠ ਪ੍ਰਤੀਸ਼ਤ ਕੈਂਸਰ ਹੈ। ਫਿਰ ਜਦ ਮੈਂ ਸ਼ਹਿਰ ਦੇ ਵੱਡੇ ਹਸਪਤਾਲ 'ਚੋਂ ਹਜ਼ਾਰਾਂ ਲਗਾ ਕੇ ਮਹਿੰਗੇ ਟੈਸਟ ਕਰਵਾਏ ਤਾਂ ਕੈਂਸਰ ਸੱਠ ਪ੍ਰਤੀਸ਼ਤ ਹੀ ਸੀ। ਜਦ ਮੈਂ ਉਸ ਡਾਕਟਰ ਨੂੰ ਦੱਸਿਆ ਕਿ ਸਭ ਕੁਝ ਤਾਂ ਮੈਨੂੰ ਡਾਕਟਰ ਰੰਗੀਲਾ ਰਾਮ ਜੀ ਨੇ ਦੱਸ ਦਿੱਤਾ ਸੀ, ਤਾਂ ਉਹ ਡਾਕਟਰ ਵੀ ਹੈਰਾਨ ਹੋਏ। ਡਾਕਟਰ ਰੰਗੀਲਾ ਰਾਮ ਜਿੱਥੇ ਇੱਕ ਚੰਗਾ ਡਾਕਟਰ ਹੈ, ਉੱਥੇ ਯਾਰਾਂ ਦਾ ਯਾਰ ਵੀ ਹੈ। ਜਦ ਮੈਂ ਡਾਕਟਰ ਨੂੰ ਆਪਣੇ ਉੱਪਰ ਲੱਗੀ ਦਵਾਈ ਦੇ ਪੈਸੇ ਦੇਣੇ ਚਾਹੇ ਤਾਂ ਕਹਿੰਦਾ, ਯਾਰ, ਇੱਕ ਪਾਸੇ ਯਾਰ ਕਹਿਣਾ ਅਤੇ ਦੂਜੇ ਪਾਸੇ ਯਾਰੀ ਨੂੰ ਪੈਸੇ ਦੇ ਪਲੜੇ ਵਿੱਚ ਤੋਲਦਾ। ਯਾਰ, ਮੈਂ ਤੈਨੂੰ ਆਪਣੇ ਪਰਿਵਾਰ ਦਾ ਮੈਂਬਰ ਮੰਨਦਾ, ਫਿਰ ਪਰਿਵਾਰ ਦੇ ਮੈਂਬਰ ਦੀ ਬਿਮਾਰੀ ਉੱਪਰ ਭਲਾ ਲੱਗਿਆ ਪੈਸਾ ਵੀ ਕੋਈ ਲੈਂਦਾ? ਜੇਕਰ ਤੂੰ ਕਿਸੇ ਵੱਡੇ ਹਸਪਤਾਲ 'ਚ ਚਲਾ ਜਾਂਦਾ ਤਾਂ ਤੇਰਾ ਕੇਸ ਉਲਝਾ ਕੇ ਤੈਨੂੰ ਲੁਧਿਆਣੇ ਭੇਜ ਦੇਣਾ ਸੀ। ਹੁਣ ਮੈਂ ਬਿਲਕੁਲ ਤੰਦਰੁਸਤ ਹਾਂ, ਪਰ ਡਾਕਟਰ ਰੰਗੀਲਾ ਰਾਮ ਜੀ ਦੇ ਰੰਗੀਲੇਪਣ ਦੀਆਂ ਕੁਝ ਝਲਕੀਆਂ ਪੇਸ਼ ਕਰ ਰਿਹਾ ਹਾਂ। ਜਦ ਮੈਂ ਡਾਕਟਰ ਰੰਗੀਲਾ ਰਾਮ ਕੋਲ ਦਾਖਲ ਸੀ ਤਾਂ ਮੇਰੀ ਹਰ ਦਵਾਈ ਦਾ ਟਾਈਮ ਟੇਬਲ ਬਣਾ ਦਿੱਤਾ ਸੀ। ਰੰਗੀਲਾ ਰਾਮ ਜੀ ਦੀ ਖਾਸੀਅਤ ਹੈ ਕਿ ਜਦ ਮਰੀਜ਼ ਨੂੰ ਦਵਾਈ ਦੇਣੀ ਹੁੰਦੀ ਹੈ ਤਾਂ ਘੜੀ ਦੀ ਸੂਈ ਸਹੀ ਟਾਈਮ ਹੋਵੇ, ਇੱਧਰ ਹੋਵੇ ਨਾ ਉੱਧਰ ਹੋਵੇ, ਸਕਿੰਟਾਂ ਦਾ ਵੀ ਫਰਕ ਨਹੀਂ ਹੋਣਾ ਚਾਹੀਦਾ। ਉਹ ਸਮੇਂ ਸਿਰ ਮਰੀਜ਼ ਨੂੰ ਦਵਾਈ ਦੇ ਕੇ ਉਸੇ ਨਾਲ ਹੀ ਤੰਦਰੁਸਤ ਕਰਦੇ ਹਨ। ਜਦ ਮੇਰੀ ਦਵਾਈ ਦਾ ਟਾਈਮ ਟੇਬਲ ਬਣਾ ਰੰਗੀਲਾ ਰਾਮ ਜੀ ਦੀ ਖਾਸੀਅਤ ਦਵਾਈ ਦਾ ਟਾਈਮ ਟੇਬਲ ਤਾਂ ਘੜੀ ਦੀ ਸੂਈ ਦਾ ਟਾਈਮ ਦੇਖ ਕੇ ਉਹ ਹਰ ਇੱਕ ਮਰੀਜ਼ ਨੂੰ ਟਾਈਮ ਸਿਰ ਦਵਾਈ ਲੈਣ ਦੀ ਤਾਕੀਦ ਕਰਦੇ ਹਨ। ਇੱਕ ਦਿਨ ਮੇਰੇ ਗਲੂਕੋਜ਼ ਦੀ ਬੋਤਲ ਸੀ ਲੱਗੀ ਸੀ। ਮੈਂ ਕਈ ਦਿਨਾਂ ਤੋਂ ਸੁੱਤਾ ਨਹੀਂ ਸੀ। ਮੈਨੂੰ ਨੀਂਦ ਆ ਗਈ। ਡਾਕਟਰ ਨੇ ਮੇਰੇ ਜੋ ਟੀਕਾ ਲਾਉਣਾ ਸੀ, ਉਹਦਾ ਟਾਈਮ ਹੋ ਗਿਆ। ਜਦ ਡਾਕਟਰ ਨੇ ਦੇਖਿਆ ਕਿ ਮਰੀਜ਼ ਸੁੱਤਾ ਪਿਆ ਤਾਂ ਡਾਕਟਰ ਨੇ ਸੋਚਿਆ ਕਿ ਮਸੀਂ ਮਸੀਂ ਵਿਚਾਰਾ ਸੁੱਤਾ ਹੈ। ਮੈਨੂੰ ਉਠਾਉਣ ਦੀ ਬਜਾਏ ਮੇਰੇ ਸੁੱਤੇ ਪਏ ਦੇ ਹੀ ਪੁੜੇ 'ਚ ਟੀਕਾ ਲਾ ਦਿੱਤਾ। ਜਦ ਮੈਨੂੰ ਸੂਈ ਦੀ ਚੁੱਭ ਦਾ ਥੋੜ੍ਹਾ ਜਿਹਾ ਦਰਦ ਹੋਇਆ ਤਾਂ ਮੈਂ ਜਾਗਿਆ। ਡਾਕਟਰ ਕਹਿੰਦਾ, ਕੋਈ ਨਹੀਂ, ਸੌਂ ਜਾ, ਸੌਂ ਜਾ। ਮੈਂ ਕਿਹਾ, ਕਾਹਨੂੰ ਨੀਂਦ ਖਰਾਬ ਕਰਨੀ ਹੈ, ਮੈਂ ਤਾਂ ਟੀਕਾ ਲਾ ਤਾ। ਮੈਂ ਰੰਗੀਲਾ ਰਾਮ ਜੀ ਦੀ ਗੱਲ ਸੁਣ ਕੇ ਬਹੁਤ ਹੱਸਿਆ। ਯਾਰੀ ਕਾਹਦੀ ਜੇਕਰ ਯਾਰ ਨੂੰ ਤਕਲੀਫ ਆ ਗਈ ਭਲਾ। ਇੱਕ ਵਾਰ ਇੱਕ ਔਰਤ ਦੀ ਬਾਂਹ ਦੀ ਨਾੜ ਵਿੱਚ ਟੀਕਾ ਲਾਉਣ ਤੋਂ ਪਹਿਲਾਂ ਔਰਤ ਦੇ ਡੌਲੇ ਉੱਪਰ ਜੋ ਬੱਧਰੀ ਪੱਟੀ ਨੂੰ ਮੈਂ ਬੱਧਰੀ ਬੰਨ੍ਹਦੇ ਨੇ, ਉਹ ਬੰਨ੍ਹ ਦਿੱਤੀ। ਟੀਕਾ ਲਾਉਣ ਤੋਂ ਬਾਅਦ ਲਾਹੁਣੀ ਭੁੱਲ ਗਿਆ। ਔਰਤ ਨੇ ਸਮਝਿਆ ਇਲਾਜ ਕਰਕੇ ਬੰਨ੍ਹੀ ਹੈ। ਉਹ ਦਵਾਈ ਨਾਲ ਲੈ ਕੇ ਉਹ ਪੱਟੀ ਵੀ ਡੌਲੇ ਦੇ ਉੱਪਰ ਬੰਨ੍ਹੀ ਬਣਾਈ ਲੈ ਕੇ ਚਲੀ ਗਈ। ਰੰਗੀਲਾ ਰਾਮ ਨੇ ਕਈ ਦਿਨ ਲੱਭੀ ਪਰ ਨਾ ਲੱਭੀ। ਜਦੋਂ ਤੀਜੇ ਦਿਨ ਉਹ ਔਰਤ ਫਿਰ ਟੀਕਾ ਲਵਾਉਣ ਆਈ ਤਾਂ ਡਾਕਟਰ ਨੂੰ ਕਹਿੰਦੀ, ਡਾਕਟਰ ਸਾਹਿਬ, ਆਹ ਬੱਦਰੀ ਜਿਹੀ ਕਦੋਂ ਲਾਹੁਣੀ ਹੈ ਜਾਂ ਰੱਖਣੀ ਹੈ? ਡਾਕਟਰ ਕਹਿੰਦਾ, ਮਰ ਜਾਣੀਏ, ਮੈਂ ਤਾਂ ਤਿੰਨ ਦਿਨਾਂ ਦਾ ਲੱਭੀ ਜਾਂਦਾ, ਤੂੰ ਨਾਲ ਹੀ ਲੈ ਗਈ ਸੀ। ਇੱਕ ਵਾਰ ਡਾਕਟਰ ਨੇ ਮਰੀਜ਼ ਨੂੰ ਦਵਾਈ ਦੇਣੀ ਸੀ। ਦਵਾਈ ਆਪਣੀ ਤਲੀ 'ਤੇ ਧਰ ਲਈ, ਪਾਣੀ ਦਾ ਗਲਾਸ ਭਰ ਕੇ ਘਰੋਂ ਕਲੀਨਿਕ ਵੱਲ ਆਇਆ ਤਾਂ ਫੋਨ ਦੀ ਘੰਟੀ ਖੜਕ ਗਈ। ਡਾਕਟਰ ਪੰਦਰਾਂ ਵੀਹ ਮਿੰਟ ਫੋਨ ਸੁਣੀ ਗਿਆ, ਇਹ ਵੀ ਭੁੱਲ ਗਿਆ ਕਿ ਦਵਾਈ ਮਰੀਜ਼ ਨੂੰ ਦੇਣੀ ਹੈ। ਡਾਕਟਰ ਸਾਹਿਬ ਜਿਸ ਨਾਲ ਵੀ ਹੁੰਦੇ, ਭਾਵੇਂ ਮਰੀਜ਼ ਨਾਲ ਹੋਣ ਜਾਂ ਕਿਸੇ ਗੱਲਬਾਤ ਕਰਨ ਵਾਲੇ ਆਏ ਯਾਰ ਮਿੱਤਰ ਨਾਲ ਹੋਣ ਜਾਂ ਕਿਸੇ ਵੀ ਕਿਸਮ ਦੇ ਬੰਦੇ ਨਾਲ, ਉਸ ਬੰਦੇ ਨੂੰ ਆਪਣਾ ਪੂਰਾ ਟਾਈਮ ਦਿੰਦੇ ਹਨ। ਤਾਂ ਕਰਕੇ ਉਹਦਾ ਇੱਕ ਇਹ ਰੰਗੀਲਾਪਨ ਇਹ ਵੀ ਹੈ। ਡਾਕਟਰ ਰੰਗੀਲਾ ਰਾਮ ਸਭ ਤੋਂ ਪਹਿਲਾਂ ਸ਼ਰਤ ਰੱਖ ਦਿੰਦਾ ਹੈ ਕਿ ਇੱਕ ਤਾਂ ਦਵਾਈ ਓਰੀਜਨਲ ਰੱਖਣੀ ਪਊ, ਨਕਲੀ ਦਵਾਈ ਮੈਂ ਵੇਚਣ ਨਹੀਂ ਦੇਣੀ। ਇਹ ਗੱਲ ਉਦੋਂ ਨਿਕਲੀ ਜਦੋਂ ਉਹਦੇ ਕਲੀਨਿਕ ਦੇ ਨੇੜੇ ਮੈਡੀਕਲ ਸਟੋਰ ਖੋਲ੍ਹਣ ਵਾਲਿਆਂ ਨੇ ਉਹਦੇ ਤੱਕ ਪਹੁੰਚ ਕੀਤੀ ਕਿ ਸਾਡਾ ਮੈਡੀਕਲ ਸਟੋਰ ਇਹਦੇ ਨੇੜੇ ਖੁੱਲ੍ਹ ਜਾਵੇ ਤਾਂ ਸਾਡੀ ਦਵਾਈ ਵਿਕ ਜਾਵੇ। ਉਸ ਸਮੇਂ ਡਾਕਟਰ ਆਪਣੀ ਸ਼ਰਤ ਰੱਖਦਾ ਹੈ ਕਿ ਬਈ ਦਵਾਈ ਬਿਲਕੁਲ ਓਰੀਜਨਲ ਅਤੇ ਨਸ਼ਾ ਡਰੱਗਸ ਬਿਲਕੁਲ ਵੀ ਦੁਕਾਨ 'ਤੇ ਨਹੀਂ ਰੱਖਣਾ। ਜੇਕਰ ਮੈਨੂੰ ਦੁਕਾਨ 'ਤੇ ਵੇਚਦਾ ਮਿਲ ਗਿਆ ਤਾਂ ਮੈਂ ਆਪ ਫੜਾਊਂ, ਪੁਲਿਸ ਨੂੰ ਇਤਲਾਹ ਖੁਦ ਦੇਊਂ ਅਤੇ ਆਪ ਫੜਾਊਂ। ਡਾਕਟਰ ਦੀਆਂ ਇਹ ਗੱਲਾਂ ਸੁਣ ਕੇ ਕੋਈ ਵੀ ਉਸ ਦੇ ਕਲੀਨਿਕ ਦੇ ਨੇੜੇ ਮੈਡੀਕਲ ਸਟੋਰ ਨਹੀਂ ਖੋਲ੍ਹਦਾ। ਰੰਗੀਲਾ ਰਾਮ ਜਦੋਂ ਵੀ ਮਰੀਜ਼ ਨੂੰ ਦਵਾਈ ਲਈ ਪਰਚੀ ਲਿਖ ਕੇ ਦਿੰਦਾ ਤਾਂ ਪਰਚੀ ਥੱਲੇ ਓਰੀਜਨਲ ਦਵਾਈ ਦੇਣ ਬਾਰੇ ਵੀ ਤਾਕੀਦ ਵੀ ਕੀਤੀ ਹੁੰਦੀ। ਇੱਥੋਂ ਤੱਕ ਕਿ ਖਾਣ ਪੀਣ ਦੀਆਂ ਵਸਤੂਆਂ ਦੇ ਵਸਤੂਆਂ ਲਈ ਵੀ ਓਰੀਜਨਲ ਵਸਤੂ ਦਿੱਤੀ ਜਾਵੇ ਬਾਰੇ ਲਿਖਦਾ ਹੈ। ਡਾਕਟਰ ਰੰਗੀਲਾ ਰਾਮ ਜੀ ਦੇ ਰੰਗੀਲੇਪਣ ਦੇ ਚਰਚੇ ਪੂਰੇ ਇਲਾਕੇ ਵਿੱਚ ਹਨ। ਸਦਕੇ ਜਾਈਏ ਅਜਿਹੇ ਰੱਬ ਵਰਗੇ ਇਨਸਾਨ ਦੇ, ਲੱਖ ਵਾਰ ਸਜਦਾ ਡਾਕਟਰ ਸਾਹਿਬ ਜੀ ਨੂੰ।